ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਛਾ, ਅੱਜ ਦੀ ਵੀਡੀਓ ਜਿਹੜੀ ਮੈਂ ਬਣਾਉਣ ਜਾ ਰਿਹਾ ਆ, ਉਹ ਹੈਗੀ ਵੀ ਮੇਰੇ ਨਾਲ ਪਿੱਛੇ ਜਿਹੇ ਨਾ ਇੱਕ ਘਟਨਾ ਵਾਪਰੀ ਸੀ, ਉਹਦੇ ਬਾਰੇ ਆ। ਅਸਲ 'ਚ ਅਸੀਂ ਨਾ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਅੱਛੀਆਂ ਚੀਜ਼ਾਂ ਸ਼ੇਅਰ ਕਰਦੇ ਹਾਂ, ਪੋਜ਼ੀਟਿਵ, ਤਾਂ ਕਿ ਇੱਦਾਂ ਲੱਗੇ ਵੀ ਸਾਡਾ ਸਾਰਾ ਕੁਝ ਸਮੂਥ ਹੀ ਚੱਲਦਾ, ਪਰ ਇੱਦਾਂ ਨਹੀਂ ਹੁੰਦਾ ਹੈ। ਹਰੇਕ ਬੰਦੇ ਦੇ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਹੁੰਦੀ ਹੈ। ਸੋ ਇਹੋ ਸੀਗਾ, ਸਾਡੇ ਮਗਰ ਨਾ, ਸਕੂਟਰ 'ਤੇ ਜਾ ਰਹੇ ਸੀ, ਸਾਡੇ ਮਗਰ ਡੂਮਣਾ ਪੈ ਗਿਆ ਸੀ। ਡੂਮਣਾ ਤੁਹਾਨੂੰ ਪਤਾ ਹੈ ਕੀ ਹੁੰਦਾ ਹੈ? ਸਾਡੇ ਇੱਥੇ ਡੂਮਣਾ ਕਹਿੰਦੇ ਆ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਹੈ। ਉਹ ਡੂਮਣਾ ਛਿੜਿਆ ਆਇਆ ਸੀਗਾ ਤੇ ਉਹ ਸਾਡੇ ਮਗਰ ਪੈ ਗਿਆ, ਬਹੁਤ ਬੁਰਾ ਹਾਲ ਕੀਤਾ। ਮੈਂ ਤੇ ਮੇਰੀ ਬੇਟੀ ਦੋਨੋਂ ਹੀ ਸੀਗੇ, ਅਸੀਂ ਸੀਗੇ ਸਕੂਟਰ 'ਤੇ ਜਾ ਰਹੇ। ਇਹ ਦਿਨ ਸੀਗੇ ਅਗਸਤ ਦੇ। ਅਗਸਤ ਦੇ ਵਿੱਚ ਨਾ ਜਦ ਮੀਂਹ ਬਹੁਤ ਪਏ, ਪਹਿਲਾਂ ਇੱਕ ਮੀਂਹ ਪਏ ਸੀ, 3 ਕੁ ਦਿਨ ਪਹਿਲਾਂ ਮੀਂਹ ਪਿਆ, ਹੜ੍ਹ ਆਏ ਆ ਉੱਧਰ ਮਾਝੇ ਵਾਲੇ ਏਰੀਏ 'ਚ, ਰਾਵੀ ਜਾਂ ਬਿਆਸ ਵਾਲੇ ਪਾਸੇ। ਫਿਰ ਇੱਕ ਅੱਧਾ ਦਿਨ ਵਿੱਚ ਗੈਪ ਸੀਗਾ, ਉਹ ਤੋਂ ਬਾਅਦ ਫਿਰ ਮੀਂਹ ਸ਼ੁਰੂ ਹੋਏ ਸੀ। ਤੇ ਮੈਂ ਉਦੋਂ ਇਹੋ ਗੱਲ ਤਾਂ ਨਹੀਂ ਸ਼ੇਅਰ ਕੀਤੀ ਕਿਉਂਕਿ ਉਸ ਟਾਈਮ ਮੈਂ ਜਾਣ ਕੇ ਨਹੀਂ ਸ਼ੇਅਰ ਕੀਤੀ। ਅਸਲ ਦੇ ਵਿੱਚ ਉਸ ਟਾਈਮ ਮਾਹੌਲ ਇਹੋ ਜਿਹਾ ਸੀਗਾ, ਜ਼ਿਆਦਾ ਪ੍ਰੋਬਲਮ ਮੀਂਹ ਵਾਲੇ ਪਾਸੇ ਜ਼ਿਆਦਾ ਸੀਗੀ, ਇਸ ਤਰ੍ਹਾਂ ਦੀਆਂ ਵੀਡੀਓ ਚੱਲਦੀਆਂ ਸੀ। ਜੇ ਮੈਂ ਇੱਦਾਂ ਸ਼ੇਅਰ ਕਰਦਾ ਤਾਂ ਇੱਦਾਂ ਲੱਗਣਾ ਸੀਗਾ ਵੀ ਇਹਨੂੰ ਆਪਣੀ ਪਈ ਉਹ ਹੈ, ਲੋਕੀ ਮੀਂਹ 'ਚ ਫਸੇ ਹੋਏ ਆ। ਸੋ ਸਾਡਾ ਉਸ ਟਾਈਮ ਬਚਾਅ ਹੋ ਗਿਆ ਸੀਗਾ। ਤੇ ਮੈਂ ਤੇ ਮੇਰੀ ਬੇਟੀ ਨਾ, ਮੈਂ ਬੇਟੀ ਨੂੰ ਆਪਣੀ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀਗਾ ਗੜ੍ਹਸ਼ੰਕਰ, ਤੇ ਉਹ ਰਸਤੇ ਦੇ ਵਿੱਚ ਕੀ ਹੋਇਆ, ਇੱਕ ਝਿੜੀ ਆਉਂਦੀ ਆ ਬਕਾਪੁਰ ਪਿੰਡ ਤੋਂ ਪਹਿਲਾਂ, ਢੱਕੀ ਕਹਿੰਦੇ ਅਸੀਂ ਉਹਨੂੰ। ਸੰਘਣੇ ਦਰਖਤ ਹੋਏ ਸੀ ਬਹੁਤ ਉੱਥੇ, ਜਿਹੜੀ ਬਰਸਾਤ ਦੇ ਵਿੱਚ ਨਾ ਬਹੁਤ ਜ਼ਿਆਦਾ ਸੰਘਣੇ ਸੀਗੇ ਦਰਖਤ। ਤੇ ਉਹਦੇ ਨਾਲ ਕੀ ਹੋਇਆ ਵੀ ਉੱਥੇ ਡੂਮਣਾ ਛਿੜਿਆ ਆਇਆ ਸੀਗਾ, ਸਾਨੂੰ ਪਤਾ ਨਹੀਂ ਲੱਗਾ। ਡੂਮਣਾ ਬਹੁਤ ਨੀਵਾਂ ਉੱਡ ਰਿਹਾ ਸੀਗਾ। ਇੱਕ ਬੱਦਲਵਾਈ ਹੋਈ ਹੋ ਸੀਗੀ, ਵਿਜ਼ੀਬਿਲਟੀ ਵੀ ਕੋਈ ਐਡੀ ਖਾਸ ਨਹੀਂ ਸੀ। ਜਦੋਂ ਦਰਖਤ ਜ਼ਿਆਦਾ ਸੰਘਣੇ, ਉੱਥੇ ਵਿਜ਼ੀਬਿਲਟੀ ਘੱਟ ਜਾਂਦੀ ਹੈ। ਸਕੂਟਰ 'ਤੇ ਸੀਗੇ, ਮੇਰੇ ਮੂੰਹ 'ਤੇ ਵੱਜੀਆਂ ਮੱਖੀਆਂ ਆ ਕੇ। ਮੈਨੂੰ ਪਹਿਲਾਂ ਲੱਗਿਆ ਵੀ ਉਹ ਜਿਹੜੇ ਬਰਸਾਤ 'ਚ ਹੈਲੀਕਾਪਟਰ ਜਿਹਾ ਉੱਡਦੇ ਹੁੰਦੇ ਆ, ਉਹ ਹੈ। ਮੈਂ ਤਾਂ ਹੱਥ ਮਾਰ ਕੇ ਉਡਾ ਤਾ ਉਹ ਬਸ। ਉਹ ਤੋਂ ਬਾਅਦ ਮੱਖੀਆਂ ਪੈ ਗਈਆਂ ਮਗਰ ਮੇਰੇ, ਦੋ ਕੁ ਤਾਂ ਪਹਿਲਾਂ ਲੜ ਗਈਆਂ ਇੱਥੇ ਹੀ। ਫਿਰ ਜਦ ਮੈਨੂੰ ਲੱਗਿਆ ਵੀ ਮੱਖੀਆਂ ਐ ਡੂਮਣੇ ਦੀਆਂ, ਮੈਂ ਸਕੂਟਰ ਛੱਡਿਆ, ਸਕੂਟਰ ਦੌੜਾਇਆ ਨਹੀਂ, ਕਿਉਂਕਿ ਜੇ ਸਕੂਟਰ ਦੌੜਾ ਲੈਂਦੇ ਤਾਂ ਡਿੱਗ ਵੀ ਸਕਦੇ ਸੀਗੇ। ਮੈਂ ਆਪਣੀ ਬੇਟੀ ਨੂੰ ਕਿਹਾ ਵੀ ਡੂਮਣੇ ਦੀਆਂ ਮੱਖੀਆਂ ਪੈ ਗਈਆਂ ਮਗਰ, ਭੱਜ। ਅਸੀਂ ਸਕੂਟਰ ਛੱਡ ਕੇ ਇੱਥੋਂ ਭੱਜੇ। ਤਾਂ ਮੈਂ ਨਾ ਆਪਣਾ ਸਿਰ ਦਾ ਕਾਲੇ ਰੰਗ ਦਾ ਪਰਨਾ ਸੀਗਾ, ਮੇਰੀ ਬੇਟੀ ਦੇ ਵੀ ਕਾਲੀ ਰੰਗ ਦੀ ਉਹਨੇ ਚੁੰਨੀ ਜਿਹੀ ਲਈ ਹੋਈ ਸੀ।
ਤਾਂ ਮੈਂ ਪਰਨਾ ਲਾਹ ਕੇ ਇੱਦਾਂ ਕਰਨ ਲੱਗ ਪਿਆ, ਪਰ ਮੱਖੀਆਂ ਹਟਦੀਆਂ ਨਹੀਂ ਸੀਗੀਆਂ। ਪਿੱਛਾ ਜਿੰਨਾ ਇੱਦਾਂ ਹਿਲਾਈ ਗਏ, ਉਨਾ ਜ਼ਿਆਦਾ ਉਹ ਇਰੀਟੇਟ ਹੋਈ ਗਈਆਂ। ਸਾਡਾ ਜਿਹੜਾ ਸਕੂਟਰ ਸੀਗਾ ਉੱਥੇ ਹੀ ਪਿਆ ਸੀਗਾ, ਅਨਮੋਲ ਦੀਆਂ ਕਿਤਾਬਾਂ ਵੀ ਉੱਥੇ ਡਿੱਗੀਆਂ ਸੀਗੀਆਂ। ਇੱਕ ਪਿੰਡ ਦਾ ਬੰਦਾ ਲੰਘਿਆ, ਮੈਂ ਉਹਨੂੰ ਕਿਹਾ ਸੀਗਾ ਵੀ ਸਾਡੇ ਕੋਲ ਨਾ ਆਈਂ, ਸਾਡੇ ਮਗਰ ਮੱਖੀਆਂ ਪਈਆਂ ਆ, ਤੂੰ ਸਾਡਾ ਸਕੂਟਰ ਸਕਾਟਰ ਪਿੰਡ ਛੱਡ ਦੇ। ਉਹ ਤੋਂ ਬਾਅਦ ਜਿਹੜਾ ਪਿੰਡ ਬਕਾਪੁਰ ਹੈ, ਨਾਲੇ ਹੀ ਹੈ ਝਿੜੀ ਦੇ, ਉੱਥੇ ਹੌਸਪੀਟਲ ਹੈ। ਸਾਨੂੰ ਕਿਸੇ ਇੱਕ ਹੋਰ ਰਾਹੀ ਨੇ ਦੱਸਿਆ ਵੀ ਹੌਸਪੀਟਲ ਚਲੇ ਜਾਓ, ਤੁਹਾਡੇ ਮੱਖੀਆਂ ਬਹੁਤ ਲੜ ਗਈਆਂ ਹੋਣੀਆਂ। ਫਿਰ ਅਸੀਂ ਥੋੜ੍ਹੀ ਦੇਰ ਤੱਕ ਕਾਫੀ ਜੱਦੋ ਜਹਿਦ ਕਰਦੇ ਰਹੇ, ਹਾਂ, ਕਿਉਂਕਿ ਉੱਥੇ ਜਾਣ ਨੂੰ ਵੀ ਸਾਨੂੰ 5-10 ਮਿੰਟ ਲੱਗ ਜਾਣੇ ਸੀ ਹੌਸਪੀਟਲ ਕੋਲ ਵੀ। ਤਾਂ ਫਿਰ ਅਸੀਂ ਥੱਕ ਹਾਰ ਗਏ। ਮੈਂ ਕਿਹਾ ਅਨਮੋਲ ਹੁਣ ਕੁਛ ਨਾ ਕਰੀਂ, ਆਰਾਮ ਨਾਲ ਤੁਰੀ ਰਹਿ। ਫਿਰ ਅਸੀਂ ਆਰਾਮ ਨਾਲ, ਜਿੱਦਾਂ ਮੈਂ ਹੁਣ ਤੁਰਿਆ ਨਾ, ਇੱਦਾਂ ਆਰਾਮ ਨਾਲ ਤੁਰਦੇ ਰਹੇ। ਮੱਖੀਆਂ ਹੌਲੀ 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 ਸਾਨੂੰ ਛੱਡਣਾ ਸ਼ੁਰੂ ਕਰ ਦਿੱਤਾ ਉਹਨੇ। ਅਤੇ ਅਸਲ ਦੇ ਵਿੱਚ ਜਿੰਨਾ ਅਸੀਂ ਜ਼ਿਆਦਾ ਇਹਨਾਂ ਨੂੰ ਇੱਦਾਂ ਇੱਦਾਂ ਕਰਦੇ ਹਾਂ ਨਾ, ਉਨਾ ਜ਼ਿਆਦਾ ਇਰੀਟੇਟ ਗੁੱਸੇ ਹੁੰਦੀਆਂ, ਫਿਰ ਡੰਗ ਮਾਰਦੀਆਂ ਆ, ਕਿਉਂਕਿ ਉਹਨਾਂ ਨੂੰ ਆਪਣਾ ਖਤਰਾ ਹੁੰਦਾ ਵੀ ਸਾਡੇ 'ਤੇ ਹਮਲਾ ਕਰ ਰਿਹਾ ਹੈ। ਚਲੋ ਇਹ ਗੱਲ ਸਾਨੂੰ ਉਸ ਟਾਈਮ ਹੀ ਪਤਾ ਲੱਗੀ ਹੈ, ਕਿਉਂਕਿ ਐਕਸਪੀਰੀਅੰਸ ਕਰਕੇ ਹੀ ਪਤਾ ਲੱਗਦਾ ਹੁੰਦਾ ਇੱਦਾਂ ਦੀਆਂ ਚੀਜ਼ਾਂ। ਇਹ ਸ਼ੇਅਰ ਵੀ ਵੀਡੀਓ ਮੈਂ ਤਾਂ ਹੀ ਤੁਹਾਡੇ ਨਾਲ ਕੀਤੀ ਹੈ ਵੀ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਵੇ ਤਾਂ ਇਹ ਹੀ ਐਕਸਪੀਰੀਅੰਸ ਹੈ ਵੀ ਜਿੰਨਾ ਤੁਸੀਂ ਜ਼ਿਆਦਾ ਇਹਨਾਂ ਨੂੰ ਇਰੀਟੇਟ ਕਰੋਗੇ, ਉਨਾ ਉਹ ਜ਼ਿਆਦਾ ਡੰਗ ਮਾਰਦੀਆਂ। ਫਿਰ ਹੌਸਪੀਟਲ 'ਚ ਜਦ ਚਲੇ ਗਏ ਨਾ, ਫਿਰ ਉਹਨੇ ਸਾਨੂੰ ਪਹਿਲਾਂ ਪਾਣੀ ਪੂਣੀ ਪਿਲਾਇਆ, ਫਿਰ ਅੰਦਰ ਉਹਨੇ ਸਾਨੂੰ ਦਾਖਲ ਕਰ ਲਿਆ, ਕਿਉਂਕਿ ਸਾਡੇ ਮੱਖੀਆਂ ਬਹੁਤ ਲੜੀਆਂ ਸੀਗੀਆਂ। ਗਿਣਤੀ ਨਹੀਂ ਮੈਂ ਕਰ ਸਕਦਾ, ਮੇਰੇ ਹਿਸਾਬ ਨਾਲ 15 ਕੁ ਡੰਗ ਹੋਣੇ ਆ ਮੇਰੇ ਨੇੜੇ ਤੇੜੇ, ਅਨਮੋਲ ਦੇ ਥੋੜ੍ਹੇ ਜ਼ਿਆਦਾ ਹੋਣੇ ਆ। ਅਤੇ ਮੇਰੇ ਬਾਹਾਂ 'ਤੇ ਜ਼ਿਆਦਾ ਸੀਗੇ, ਅਨਮੋਲ ਦੇ ਇੱਥੇ ਮੱਥੇ 'ਤੇ ਸੀਗੇ ਡੰਗ, ਮੱਥੇ 'ਤੇ, ਇੱਧਰ ਕੰਨਾਂ 'ਤੇ। ਪਰ ਟਰੀਟਮੈਂਟ ਸਾਡਾ ਉੱਥੇ ਜਦ ਹੀ ਉਹਨੇ ਸ਼ੁਰੂ ਕਰਤਾ। ਉਹਨੇ ਸਾਡੇ 2 ਟੀਕੇ ਲਾਏ, ਪਤਾ ਨਹੀਂ ਕਿਹੜੇ ਕਿਹੜੇ ਸੀ, ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਪਤਾ ਹੁੰਦਾ ਹੌਸਪੀਟਲ ਵਾਲਿਆਂ ਨੂੰ। ਪਰ ਹੌਸਪੀਟਲ ਦਾ ਫਾਇਦਾ ਹੈ ਤੁਹਾਡੇ ਜੇ ਨੇੜੇ ਪਿੰਡਾਂ ਦੇ ਹੈ ਨਾ ਕੋਈ ਵੀ ਹੌਸਪੀਟਲ, ਉਹ ਚੈਰੀਟੇਬਲ ਹੌਸਪੀਟਲ ਹੈ, ਪਿੰਡ ਵਾਲਿਆਂ ਵੱਲੋਂ ਬਣਾਇਆ, NRI ਜਿਹੜੇ ਵੀਰ ਹੈ ਉਹਨੇ ਹੈਲਪ ਕੀਤੀ ਹੋਇਆ ਪੂਰੇ ਪਿੰਡ 'ਚ, ਉਹਨੇ ਹੌਸਪੀਟਲ ਵਧੀਆ ਬਣਾਇਆ। ਉਸ ਤੋਂ ਬਾਅਦ ਉਹਨੇ ਦੱਸਿਆ ਵੀ ਇਹਦੇ ਨਾਲ ਕੀ ਪ੍ਰੋਬਲਮ ਆ ਸਕਦੀ ਹੈ ਤੁਹਾਡੇ, ਜੇ ਜ਼ਿਆਦਾ ਮੱਖੀਆਂ ਲੜ ਜਾਣ ਤਾਂ ਤੁਹਾਨੂੰ ਉਲਟੀਆਂ ਵੀ ਆ ਸਕਦੀਆਂ। ਉਲਟੀਆਂ ਸਾਨੂੰ ਪੁੱਛਿਆ ਸੀ, ਨਹੀਂ ਆ ਰਹੀਆਂ। ਸਾਹ ਤਾਂ ਨਹੀਂ ਤੁਹਾਡਾ ਕਹਿੰਦੇ ਮਤਲਬ ਬੰਦ ਹੁੰਦਾ? ਮੈਂ ਕਿਹਾ ਨਹੀਂ। ਫਿਰ ਵੀ ਉਹਨੇ ਉਹਨੂੰ ਮੂੰਹ 'ਤੇ ਨੈਬੂਲਾਈਜ਼ਰ ਜਿਹਾ ਲਾ ਕੇ ਉਹਨੇ 10-10 15 ਮਿੰਟ ਸਾਡੇ ਲਾਇਆ ਸੀਗਾ, ਪਰ ਠੀਕ ਰਹੇ। ਸਾਡੇ ਪਹਿਲਾਂ ਧੱਫੜ ਜਿਹੇ ਸੀਗੇ ਜਿੱਥੇ ਜਿੱਥੇ ਮੱਖੀਆਂ ਲੜੀਆਂ ਸੀਗੀਆਂ, ਬਾਅਦ ਵਿੱਚ ਉਹ ਵੀ ਜਦੋਂ ਸੋਜਾ ਨਹੀਂ ਪਿਆ ਟੀਕਿਆਂ ਕਰਕੇ। ਸਾਨੂੰ 2 ਘੰਟੇ ਉਹਨੇ ਆਪਣੀ ਓਬਜ਼ਰਵੇਸ਼ਨ 'ਚ ਰੱਖਿਆ, ਸਾਡੀ ਪਲਸ ਪੁਲਸ ਚੈੱਕ ਕਰਦੇ ਰਹੇ, ਬਲੱਡ ਪ੍ਰੈਸ਼ਰ ਚੈੱਕ ਕੀਤਾ, ਠੀਕ ਸੀਗੇ, ਮਤਲਬ ਕੋਈ ਐਡੀ ਪ੍ਰੋਬਲਮ ਤੋਂ ਬਚ ਗਏ। ਜੇ ਕਿਤੇ ਹੌਸਪੀਟਲ ਨਾ ਹੁੰਦਾ, ਅਸੀਂ ਸਿੱਧੇ ਘਰ ਨੂੰ ਦੌੜ ਜਾਂਦੇ ਜਾਂ ਕੁਛ ਵੀ ਹੁੰਦਾ, ਤਾਂ ਹੋ ਸਕਦਾ ਕੋਈ ਬੜੀ ਪ੍ਰੋਬਲਮ ਆ ਜਾਂਦੀ। ਕਹਿੰਦੇ ਮੱਖੀਆਂ ਜੇ ਜ਼ਿਆਦਾ ਲੜ ਜਾਣ ਤਾਂ ਪ੍ਰੋਬਲਮ ਬਹੁਤ ਬੜੀਆਂ ਬੜੀਆਂ ਆ ਜਾਂਦੀਆਂ, ਜੇ ਜ਼ਿਆਦਾ ਲੜ ਜਾਣ ਤਾਂ ਬੰਦੇ ਦੀ ਡੈਥ ਤੱਕ ਹੋ ਜਾਂਦੀ ਹੈ, ਇੱਦਾਂ ਦੇ ਵੀ ਹਾਲਾਤ ਹੋ ਜਾਂਦੇ ਆ।
ਤੇ ਮੈਨੂੰ ਆਪਣੀ ਵੈਸੇ ਬੇਟੀ ਦੀ ਜ਼ਿਆਦਾ ਚਿੰਤਾ ਸੀਗੀ, ਪਰ ਉਹ ਵੀ ਠੀਕ ਸੀ, ਉਹ ਦਲੇਰ ਸੀ, ਕਾਫੀ ਦਲੇਰ ਨਿਕਲੀ, ਇੱਦਾਂ ਨਹੀਂ ਹੈਗਾ ਵੀ ਘਬਰਾਈ ਨਹੀਂ ਹੈਗੀ। ਉਹਦੇ ਡੰਗ, ਉਹਨੇ ਜੀਨ ਦੀ ਪੈਂਟ ਪਾਈ ਹੋ ਸੀਗੀ, ਉਹਦੇ ਕਰਕੇ ਵੀ ਬਚ ਗਈ। ਜੀਨ ਦੀ ਪੈਂਟ ਦੇ ਵਿੱਚੋਂ ਹੀ 15-20 ਡੰਗ ਕੱਢੇ ਅਸੀਂ ਮੱਖੀਆਂ ਦੇ, ਮਤਲਬ ਬਚਾਅ ਹੋ ਗਿਆ। ਇੱਕ ਕੱਪੜੇ ਥੋੜ੍ਹੇ ਜਿਹੇ ਜ਼ਿਆਦਾ ਮਤਲਬ ਠੀਕ ਪਾਏ ਹੋ ਸੀਗੇ ਤਾਂ ਬਚਾਅ ਹੋ ਗਿਆ, ਕਿਉਂਕਿ ਜੇ ਕੱਪੜੇ ਵੀ ਘੱਟ ਪਾਏ ਹੋਣ ਨਾ, ਜੇ ਹੁਣ ਮੇਰੇ ਵਰਗੇ ਨੇ ਕਿਤੇ ਘੁੰਮਣ ਫਿਰਨ ਕੈਪਰੀ ਕੂਪਰੀ ਪਾਈ ਹੁੰਦੀ ਤਾਂ ਬੁਰਾ ਹਾਲ ਹੋ ਜਾਣਾ ਸੀਗਾ। ਸੋ ਇਹ ਮੈਂ ਗੱਲ ਤਾਂ ਸ਼ੇਅਰ ਕੀਤੀ ਹੈ ਵੀ ਕਿਸੇ ਨਾਲ ਵੀ ਕੋਈ ਪ੍ਰੋਬਲਮ ਆ ਸਕਦੀ ਹੈ। ਸਾਨੂੰ ਕਦੇ ਇੱਦਾਂ ਪਤਾ ਹੀ ਨਹੀਂ ਸੀਗਾ ਵੀ ਫਸਟ ਟਾਈਮ ਹੋਇਆ ਵੀ ਇੱਦਾਂ ਵੀ ਸਾਡੇ ਨਾਲ ਹੋ ਸਕਦੀ ਹੈ। ਬੰਦਾ ਇਹ ਸੋਚਦਾ ਵੀ ਮੇਰੇ ਨਾਲ ਕਦੇ ਨਹੀਂ ਹੋਣੀ ਹੈ, ਇੱਦਾਂ ਨਹੀਂ ਹੁੰਦਾ। ਕਦੇ ਵੀ ਕਿਤੇ ਵੀ ਕਿਸੇ ਟਾਈਮ ਵੀ ਮੁਸੀਬਤ ਆ ਸਕਦੀ ਹੈ। ਇੱਦਾਂ ਦੀਆਂ ਮੁਸੀਬਤਾਂ ਵੈਸੇ ਮੈਂ ਘੱਟੇ ਸ਼ੇਅਰ ਕਰਦਾ ਹੁੰਦਾ, ਮੈਂ ਅੱਜ ਮੈਂ ਕਿਹਾ ਸ਼ੇਅਰ ਕਰਨੀ ਚਾਹੀਦੀ ਹੈ। ਮੈਂ ਉਸ ਟਾਈਮ ਕਿਉਂ ਨਹੀਂ ਕੀਤੀ? ਉਸ ਟਾਈਮ ਮੈਂ ਉਹਨਾਂ ਦਿਨਾਂ 'ਚ ਅਗਸਤ ਮਹੀਨੇ ਦੀ ਗੱਲ ਹੈ ਨਾ, ਤੁਹਾਨੂੰ ਦੱਸਿਆ ਵੀ ਮਤਲਬ ਇਹੋ 27-28 ਅਗਸਤ ਦੀ ਨੇੜੇ ਤੇੜੇ ਹੋਣੀ ਹੈ। ਅਤੇ ਉਸ ਟਾਈਮ ਮੈਂ ਮੀਂਹਾਂ ਕਰਕੇ ਜਾਂ ਹੜ੍ਹਾਂ ਦੇ ਹਾਲਾਤ ਕਰਕੇ ਸ਼ੇਅਰ ਨਹੀਂ ਕੀਤੀ। ਉਹ ਤੋਂ ਬਾਅਦ ਫਿਰ ਇਹ ਤੋਂ ਬਾਅਦ ਫਿਰ ਮੈਂ ਹਫ਼ਤੇ ਕੁ ਬਾਅਦ ਚਲੇ ਗਿਆ ਸੀਗਾ ਸਾਊਥ ਇੰਡੀਆ ਨੂੰ, ਫਿਰ ਗੱਲ ਵਿੱਚੇ ਰਹਿ ਗਈ ਇੱਦਾਂ ਹੀ। ਅਤੇ ਹੋਰ ਇੱਕ ਚੀਜ਼ ਹੋਰ ਸ਼ੇਅਰ ਕਰਦਾ, ਇੱਕ ਵਾਰੀ ਮੈਂ 2024 'ਚ ਬਿਮਾਰ ਵੀ ਹੋਇਆ ਸੀਗਾ। ਮੈਂ ਤਕਰੀਬਨ 5 ਕੁ ਦਿਨ ਹੋਸਪਿਟਲ 'ਚ ਦਾਖਲ ਲਿਆ ਸੀਗਾ। ਮੇਰੇ ਨਾ ਜਿਹੜੀ ਫੂਡ ਪਾਈਪ ਹੈ ਉਹਦੇ 'ਚ ਅਲਸਰ ਹੋ ਗਿਆ ਸੀ, ਫੂਡ ਪਾਈਪ ਦੇ ਵਿੱਚ ਅਲਸਰ ਸੀਗਾ, ਉਹਦੇ ਕਰਕੇ ਮੈਂ 5 ਦਿਨ ਦਾਖਲ ਰਿਹਾ ਸੀ। ਸੋ ਬਿਮਾਰੀ ਅਤੇ ਕੋਈ ਮੁਸੀਬਤ ਇਹ ਤੁਸੀਂ ਕਦੇ ਨਹੀਂ ਸੋਚ ਸਕਦੇ, ਕਿਸੇ ਨੂੰ ਵੀ ਹੋ ਸਕਦੀ ਹੈ। ਜਿੰਨਾ ਮਰਜ਼ੀ ਬੰਦਾ ਪਰਫੈਕਟ ਆਪਣੇ ਆਪ ਨੂੰ ਸਮਝਦਾ ਹੋਵੇ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਇਹ ਚੀਜ਼ਾਂ ਨਾ ਜਿਹੜੀਆਂ ਹੈ, ਇਸੇ ਕਰਕੇ ਬੰਦਾ ਇਹਨਾਂ ਚੀਜ਼ਾਂ ਦੇ ਡਰ ਤੋਂ ਹੀ ਨਾ ਰੱਬ ਨੂੰ ਯਾਦ ਕਰਦਾ ਹੈ, ਕਿਉਂਕਿ ਇਹ ਚੀਜ਼ਾਂ ਦਾ ਕੋਈ ਤੁਹਾਡੇ ਪਤਾ ਨਹੀਂ ਹੁੰਦਾ ਕਿਸ ਟਾਈਮ ਕਿਆ ਹੋ ਜਾਣਾ। ਇਸੇ ਕਰਕੇ ਮੈਂ ਪਿੱਛੇ ਜਿਹੇ ਇੱਕ ਛੋਟੀ ਜਿਹੀ ਸ਼ਾਰਟ ਵੀ ਪਾਇਆ ਸੀਗਾ, ਸ਼ਾਰਟ ਰੀਲ ਪਾਈ ਸੀ ਵੀ ਜਿਹਦੇ 'ਚ ਕਿਹਾ ਸੀਗਾ ਵੀ ਜ਼ਿੰਦਗੀ ਨਾ ਇੱਕ ਰਹੱਸ ਹੈ, ਮਿਸਟਰੀ ਹੈ, ਕਿਆ ਪਤਾ ਕਿਸ ਟਾਈਮ ਕਿਆ ਹੋ ਜਾਣਾ। ਇਹੀ ਚੀਜ਼ ਹੈ, ਤੁਸੀਂ ਦੱਸ ਨਹੀਂ ਸਕਦੇ। ਸੋ ਇਹੀ ਸੀਗੀ ਮੇਰੀ ਵੀਡੀਓ। ਅਤੇ ਮੈਂ ਜ਼ਿਆਦਾ ਆਪਣੀਆਂ ਨਿੱਜੀ ਗੱਲਾਂ ਘੱਟ ਸ਼ੇਅਰ ਕਰਦਾ ਹੁੰਦਾ ਹੈ, ਥੋੜ੍ਹੀਆਂ ਹੀ ਸ਼ੇਅਰ ਕਰਦਾ ਹੁੰਦਾ ਮੈਂ, ਬਹੁਤੀਆਂ ਜ਼ਿਆਦਾ ਸ਼ੇਅਰ ਨਹੀਂ ਕਰਦਾ ਹੁੰਦਾ। ਜਿੱਦਾਂ ਉਹ ਬਾਕੀ ਡੇਲੀ ਬਲੌਗ ਵਾਲੇ ਕਰਦੇ ਆ ਨਾ, ਡੇਲੀ ਬਲੌਗ ਜਿਹੜੇ ਪਾਉਂਦੇ ਆ, ਉਹ ਰੋਜ਼ ਹੀ ਆਪਣਾ ਜੋ ਕੁਛ ਖਾਧਾ ਪੀਤਾ ਸਭ ਕੁਝ ਦੱਸਦੇ ਆ। ਮੈਂ ਥੋੜ੍ਹਾ ਘੱਟ ਹੀ ਕਰਦਾ ਹੁੰਦਾ, ਮੈਨੂੰ ਠੀਕ ਨਹੀਂ ਲੱਗਦਾ ਹੁੰਦਾ ਇਹ। ਅਤੇ ਆਪਾਂ ਜ਼ਿਆਦਾਤਰ ਜੇ ਕਿਤੇ ਪਾਈਏ ਵੀ ਵੀਡੀਓ ਫੈਮਿਲੀ ਨਾਲ, ਤਾਂ ਕਿਤੇ ਟਰੈਵਲ ਕਰਨ ਗਏ ਹੋਈਏ ਜਾਂ ਕੋਈ ਇਵੈਂਟ ਹੋਵੇ ਜਾਂ ਕੁਛ ਸੈਲੀਬ੍ਰੇਸ਼ਨ ਹੋਵੇ, ਉਹੀ ਪਾਈ ਦੀ ਹੈ। ਠੀਕ ਹੈ ਜੀ। ਅੱਜ ਹੁਣ ਅਸੀਂ ਸੈਰ ਕਰਨ ਆਏ ਹੋਏ ਹਾਂ, ਇਹ ਮੇਰੇ ਨਾਲ ਸੋਨੂੰ ਵੀ ਆਈ ਹੋਈ ਆ ਸੈਰ ਕਰਨ।
ਇਹ ਥੋੜ੍ਹੀ ਸ਼ਾਂਤ ਜਿਹੀ ਬੈਠੀ ਹੈ, ਘੱਟੇ ਬੋਲਦੀ ਹੁੰਦੀ ਹੈ ਇਹ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਚਲੋ ਐਂਡ ਦੇ ਵਿੱਚ ਸਤਿ ਸ੍ਰੀ ਅਕਾਲ ਕਰਾਤੀ।
ਸਤਿ ਸ੍ਰੀ ਅਕਾਲ।
ਹਾਂ, ਠੀਕ ਹੈ। ਤੇ ਫਿਰ ਕਿਸੇ ਦਿਨ ਵੀਡੀਓ ਪਾਵਾਂਗੇ ਆਪਾਂ, ਇਕੱਠੇ ਪਾਵਾਂਗੇ, ਮੈਂ ਸੋਨੂੰ ਦੇ ਨਾਲ ਕਿਸੇ ਵਿਸ਼ੇ ਤੇ ਪਾਵਾਂਗੇ, ਇੱਦਾਂ ਫਜ਼ੂਲ ਦੀ ਅਸੀਂ ਪਾਈ ਦੀ ਨਹੀਂ ਹੈਗੀ। ਠੀਕ ਹੈ, ਮਿਲਦੇ ਹਾਂ ਅੱਗੇ ਕਿਸੇ ਹੋਰ ਵੀਡੀਓ 'ਚ। ਛੋਟੀ ਵੀਡੀਓ ਮੈਂ ਪਾਉਣਾ ਹੁੰਦਾ ਤਾਂ ਕਿ ਦੇਖਣ ਵਾਲੇ ਨੂੰ ਆਸਾਨੀ ਹੋਵੇ, ਬਹੁਤਾ ਲੰਬਾ ਝੰਬਾ ਕੰਮ ਨਹੀਂ। ਮੈਂ ਵੀ ਨਹੀਂ ਦੇਖਦਾ ਬਹੁਤੀਆਂ ਲੰਬੀਆਂ ਵੀਡੀਓ, ਬਹੁਤੀਆਂ ਲੰਬੀਆਂ ਦੇਖ ਹੀ ਨਹੀਂ ਹੁੰਦੀਆਂ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤੇ ਜਲਦੀ ਜਲਦੀ ਨਵੀਂ ਵੀਡੀਓ ਲੈ ਕੇ ਆਉਂਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।